ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰੀ ਦੇ ਵਿੱਚ, ਜਾਣੀ ਕਿ ਕੈਨੇਡਾ ਦੇ ਵਿੱਚ ਇੱਕ ਗੁਰਦੁਆਰਾ ਹੈਗਾ ਦਸ਼ਮੇਸ਼ ਦਰਬਾਰ, ਸਰੀ ਦੇ ਵਿੱਚ ਪੈਂਦਾ। ਉੱਥੇ ਹਰ ਸਾਲ ਇੱਕ ਨਗਰ ਕੀਰਤਨ ਹੁੰਦਾ ਬਹੁਤ ਵੱਡੇ ਲੈਵਲ ਤੇ, ਜਿਹਦੀ ਗਿਣਤੀ ਪੰਜ ਸੱਤ ਲੱਖ, ਇਹ ਗੁਰਦੁਆਰਾ ਜਿਹੜੇ ਘੜੰਮ ਚੌਧਰੀ ਨੇ ਉਹ ਕਹਿੰਦੇ ਨੇ ਕਿ ਪੰਜ ਸੱਤ ਲੱਖ ਬੰਦਾ ਇਕੱਠਾ ਹੋ ਜਾਂਦਾ ਨੇ, ਯਾਨੀ ਕਿ ਸੰਗਤ ਇਕੱਠੀ ਹੋ ਜਾਂਦੀ ਹੈ। ਇਹਨਾਂ ਦੀ ਇੱਕ ਮੈਂ ਤਾਜ਼ੀ ਛੋਟੀ ਜਿਹੀ ਆਡੀਓ ਸੌਰੀ ਵੀਡੀਓ ਸੁਣੀ ਹੈ, ਉਹਦੀਆਂ ਤੁਹਾਨੂੰ ਫੋਟੋਆਂ ਵੀ ਆਪਾਂ ਐਡ ਕਰ ਦਿਆਂਗੇ। ਕਹਿੰਦੇ ਨਗਰ ਕੀਰਤਨ ਤੇ ਜਿਹੜਾ ਸਾਲਾਨਾ ਸਮਾਗਮ ਅਸੀਂ ਨਗਰ ਕੀਰਤਨ ਕਰਾਉਂਦੇ ਹਾਂ, ਉਹਦੇ ਤੇ ਨੌ ਲੱਖ ਛਿਆਲੀ ਹਜ਼ਾਰ ਕੁਛ ਰੁਪਏ ਡਾਲਰ ਚੱਲੇ ਆ, ਯਾਨੀ ਕਿ ਸਾਢੇ ਨੌ ਲੱਖ ਡਾਲਰ ਖਰਚਾ ਹੋਇਆ ਕਹਿੰਦੇ। ਔਰ ਚੜ੍ਹਾਵਾ ਕਿੰਨਾ ਹੋਇਆ, ਇਨਕਮ ਕਿੰਨੀ ਹੋਈ ਹੈ, ਕਹਿੰਦੇ ਚਾਰ ਲੱਖ ਡਾਲਰ। ਪਹਿਲਾਂ ਇਹਨਾਂ ਹਰਾਮਖੋਰਾਂ ਨੂੰ ਪੁੱਛੋ ਵੀ ਜੇ ਚਾਰ ਲੱਖ ਤੁਹਾਡੇ ਕੋਲ ਇਨਕਮ ਹੋਈ ਹੈ ਤਾਂ ਸਾਢੇ ਪੰਜ ਲੱਖ ਰੁਪਇਆ ਤੁਸੀਂ ਖਰਚਾ ਕਿੱਥੋਂ ਕੀਤਾ ਹੈ, ਕਿੱਥੋਂ ਕੀਤਾ ਇਹ ਦੱਸੋ ਪਹਿਲਾਂ। ਇਹ ਸਵਾਲ ਨੇ ਬਹੁਤ ਵੱਡੇ। ਦੂਜੀ ਗੱਲ, ਜੇ ਪੰਜ ਸੱਤ ਲੱਖ ਦਾ ਇਕੱਠ ਹੋ ਗਿਆ, ਜੇ ਤੁਸੀਂ ਮੈਕਸੀਮਮ ਪੰਜ ਡਾਲਰ ਦੀ ਵੀ ਗੱਲ ਕਰੋ ਜਾਂ ਦੋ ਚਾਰ ਡਾਲਰ ਦੀ ਵੀ ਗੱਲ ਕਰੋ, ਤਾਂ ਘੱਟੋ ਘੱਟ ਦੋ ਮਿਲੀਅਨ ਡਾਲਰ ਇਹ ਇਕੱਠਾ ਕਰਦੇ ਆ। ਲੋਕਾਂ ਨੂੰ ਬਣਾਉਂਦੇ ਆ ਬੇਵਕੂਫ। ਕਹਿੰਦੇ ਸਾਡੇ ਕੋਲੇ ਖਰਚਾ ਵੱਧ ਹੈ, ਇਨਕਮ ਘੱਟ ਹੈ। ਹੁਣ ਕਹਿੰਦੇ ਐਤਕੀ ਜਿਹੜਾ ਖਰਚਾ ਹੋਣਾ, ਕਹਿੰਦੇ ਇੱਕ ਮਿਲੀਅਨ ਤੋਂ ਉੱਪਰ ਚਲਾ ਜਾਣਾ। ਉਹਦੇ ਵਿੱਚ ਉੱਥੇ ਜਿਹੜਾ ਪਰਮਿਟ ਲੈਣਾ ਪੈਂਦਾ ਰੂਟ ਦਾ, ਰੋਡ ਦਾ, ਪੁਲਿਸ ਨੂੰ ਦੇਣਾ ਪੈਂਦਾ, ਇੱਕ ਦੋ ਮਹਿਕਮੇ ਹੋਰ ਨੇ, ਤੇ ਜਾਂ ਕੁਛ ਪੈਲਸ ਵਗੈਰਾ ਹੁੰਦੇ ਨੇ ਜਿਵੇਂ ਹੋਟਲ ਵਗੈਰਾ, ਉਹਨਾਂ ਦੀ ਬੁਕਿੰਗ ਹੁੰਦੀ ਹੈ। ਜਾਣੀ ਕਿ ਕੁੱਲ ਮਿਲਾ ਕੇ ਕਹਿੰਦੇ ਸਾਢੇ ਨੌ ਲੱਖ ਖਰਚਾ, ਜਾਣੀ ਕਿ ਐਤਕੀ ਕਹਿੰਦੇ ਮਿਲੀਅਨ ਤੋਂ ਵੀ ਉੱਪਰ ਹੋ ਜਾਊਗਾ, ਤੇ ਇਨਕਮ ਕਹਿੰਦੇ ਚਾਰ ਲੱਖ ਹੁੰਦੀ ਹੈ। ਬੰਦਾ ਕਿੰਨਾ ਇਕੱਠਾ ਹੋ ਜਾਂਦਾ? ਪੰਜ ਛੇ ਲੱਖ। ਹੁਣ ਤੁਸੀਂ ਅੰਦਾਜ਼ਾ ਲਾਓ, ਜਾਣੀ ਕਿ ਉੱਥੇ ਕੋਈ ਇਹੋ ਜਿਹਾ ਬੰਦਾ ਹੈ ਨਹੀਂ ਜਿਹੜਾ ਦਸ ਵੀਹ ਡਾਲਰ ਨਾ ਦੇਵੇ। ਇਹਨਾਂ ਕੋਲੇ ਹਰਾਮਖੋਰਾਂ ਕੋਲੇ ਨਾ ਹਜ਼ਾਰ ਹਜ਼ਾਰ ਦੇ ਚੈੱਕ ਆਉਂਦੇ ਆ, ਇੱਕ ਇੱਕ ਹਜ਼ਾਰ ਡਾਲਰ ਦੇ ਚੈੱਕ ਆਉਂਦੇ ਆ ਇਹਨਾਂ ਕੋਲੇ। ਦੋ ਚਾਰ ਸੌ ਰੁਪਈਆ ਉੱਥੇ ਉਸ ਨਗਰ ਕੀਰਤਨ ਦੇ ਹਰੇਕ ਮਨੁੱਖ ਖਰਚਦਾ, ਹਰੇਕ ਬੰਦਾ ਖਰਚਾ ਕਰਦਾ। ਜਾਣੀ ਕਿ ਦੋ ਮਿਲੀਅਨ ਤਾਂ ਮੈਂ ਘੱਟ ਕਹਿਤਾ, ਇਦੋਂ ਵੱਧ ਵੀ ਲੋਕ ਦੱਸਦੇ ਆ, ਕਹਿੰਦੇ ਇਹਨਾਂ ਕੋਲੇ ਪੈਸਾ ਇਕੱਠਾ ਹੁੰਦਾ। ਕਰਦੇ ਕੀ ਨੇ ਇਹ? ਉੱਥੇ ਜਿਹੜੇ ਇੱਥੋਂ ਭਗੌੜੇ ਹੋ ਕੇ ਗਏ ਸੀ ਅੱਤਵਾਦ ਦੇ ਵਿੱਚ, ਬਲਾਤਕਾਰੀ ਜਿਹੜੇ ਖਾੜਕੂਵਾਦ ਦੇ ਵਿੱਚ ਲੋਕਾਂ ਨੂੰ ਮਾਰ ਗਏ ਨੇ, ਉਹਨਾਂ ਦੀਆਂ ਫੋਟੋਆਂ ਲਾਈ ਬੈਠੇ ਇਹ। ਸਿਰੇ ਦੇ ਜਿਹੜੇ ਖੱਚ ਬੰਦੇ ਸੀ, ਬਲਾਤਕਾਰੀ, ਲੁੱਟਾਂ ਖੋਹਾਂ ਕਰਨ ਵਾਲੇ ਇੱਥੇ ਪੰਜਾਬ ਦੇ ਵਿੱਚ, ਉਹਨਾਂ ਦੀਆਂ ਫੋਟੋਆਂ ਲਾ ਕੇ ਉਹਨਾਂ ਨੂੰ ਸ਼ਹੀਦ ਬਣਾ ਕੇ ਉਹਨਾਂ ਦੇ ਨਾਂ ਤੇ ਪੈਸੇ ਇਕੱਠੇ ਕਰਦੇ ਆ ਤੇ ਸਾਲ ਬਾਅਦ ਇਹ ਨਗਰ ਕੀਰਤਨ ਕਰਦੇ ਆ। ਬਿਜ਼ਨਸ ਕਿੱਡਾ ਵੱਡਾ ਉੱਥੇ, ਉੱਥੇ ਜਿੰਨੇ ਵੀ ਆਪਣੇ ਪੰਜਾਬੀ ਨੇ, ਉਹ ਪੀਜ਼ੇ ਲਾਉ ਦੇ ਲੰਗਰ ਲਾਉਂਦੇ ਆ, ਬਰਗਰਾਂ ਦਾ ਲੰਗਰ ਲਾਉਂਦੇ, ਪਤਾ ਨਹੀਂ ਕੀ ਕੁਛ ਉੱਥੇ ਕਰਦੇ ਆ। ਜਾਣੀ ਕਿ ਪਹਿਲੀ ਗੱਲ ਤਾਂ ਨਗਰ ਕੀਰਤਨ ਕਰਨ ਦੀ ਤੁਹਾਨੂੰ ਲੋੜ ਕੀ ਪਈ ਹੈ? ਕਿਹੜਾ ਸਿਧਾਂਤ ਹੈ ਵੀ ਨਗਰ ਕੀਰਤਨ ਤੁਸੀਂ ਕਰੋ? ਤੁਸੀਂ ਕਿਸੇ ਲੋੜਵੰਦ ਦੀ ਹੈਲਪ ਕਰਦੇ ਹੋ ਯਾਰ। ਉੱਥੇ ਬਥੇਰੇ ਸਟੂਡੈਂਟ ਨੇ ਜਿਨ੍ਹਾਂ ਨੂੰ ਜਾਣ ਸਾਰ ਕੰਮ ਨਹੀਂ ਮਿਲਦਾ, ਕਿਤੇ ਉਹਨਾਂ ਦੀ ਕਿਤੇ ਹੈਲਪ ਕੀਤੀ ਹੈ? ਬਥੇਰੇ ਪਰਿਵਾਰ ਜਿਨ੍ਹਾਂ ਦੇ ਇੱਥੇ ਜਵਾਕ ਰੁਲ ਗਏ, ਇੱਥੇ ਬਥੇਰੇ ਸਕੂਲਾਂ ਦਾ ਬੁਰਾ ਹਾਲ ਹੋਇਆ ਪਿਆ, ਉੱਥੇ ਬਥੇਰੀ ਗਰੀਬੀ ਹੈ, ਕੈਨੇਡਾ ਵਿੱਚ ਵੀ ਬਹੁਤ ਮੰਦੀ ਹੈ, ਕੋਈ ਚੰਗੀ ਗੱਲ ਨਹੀਂ ਹੈਗੀ। ਤੁਸੀਂ ਇੱਕ ਕੌਮ ਦੇ ਨਾਂ ਤੇ ਨਗਰ ਕੀਰਤਨ ਕਰਦੇ ਹੋ ਹਰ ਸਾਲ ਤੇ ਦੋ ਢਾਈ ਮਿਲੀਅਨ ਇਕੱਠਾ ਕਰ ਲੈਂਦੇ ਹੋ ਡਾਲਰ, ਤੇ ਪਿੱਟ ਸਿਆਪਾ ਕਰਦੇ ਹੋ ਕਿ ਸਾਡੇ ਕੋਲੇ ਤਾਂ ਜੀ ਚਾਰ ਲੱਖ ਇਨਕਮ ਹੋਈ ਹੈ ਤੇ ਦਸ ਲੱਖ ਨੌ ਲੱਖ ਡਾਲਰ ਖਰਚਾ ਹੋ ਗਿਆ। ਜੇ ਇੰਨਾ ਖਰਚਾ ਹੋ ਗਿਆ ਫਿਰ ਘਾਟਾ ਪੂਰਾ ਕਿੱਥੋਂ ਕਰਦੇ ਹੋ? ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਰੱਖੇ ਹੋ। ਜਿਹੜੇ ਵੀ ਕੈਨੇਡਾ ਦੇ ਲੋਕਾਂ ਨੂੰ ਮੈਂ ਬੇਨਤੀ ਕਰਨੀ ਹੈ, ਆਪਣੀ ਜਿਹੜੀ ਮਿਹਨਤ ਜਾਂ ਕਹਿ ਲਈਏ ਹੱਡ ਤੋੜ ਕੇ ਮਿਹਨਤ ਕੀਤੀ ਹੋਈ ਤੁਹਾਡੀ ਖੂਨ ਪਸੀਨੇ ਦੀ ਜਿਹੜੀ ਕਮਾਈ ਹੈ, ਇਹਨਾਂ ਹਰਾਮਖੋਰਾਂ ਨੂੰ ਨਾ ਦਿਓ। ਤੁਸੀਂ ਸਿੱਧੀ ਕਿਸੇ ਦੀ ਹੈਲਪ ਕਰ ਦਿਓ। ਬਥੇਰੇ ਲੋੜਵੰਦ ਨੇ ਕੈਨੇਡਾ ਵਿੱਚ, ਬਹੁਤ ਨੇ। ਇਹ ਤੁਹਾਡੇ ਪੈਸੇ ਨਾਲ ਐਸ਼ ਇਸ਼ਰਤ ਆਰਾਮ ਕਰਦੇ ਆ, ਬਦਫੈਲੀਆਂ ਕਰਦੇ ਆ। ਇਹਨਾਂ ਨੇ ਗੁਰੂ ਘਰ ਦੇ ਪੈਸੇ ਨਾਲ, ਜਾਣੀ ਕਿ ਤੁਹਾਡੀ ਕਿਰਤ ਕਮਾਈ ਦੇ ਪੈਸੇ ਨਾਲ ਕਿਸੇ ਨੇ ਟਰੱਕ ਪਾਇਆ, ਕਿਸੇ ਨੇ ਦੋ ਘਰ ਲਏ ਹੋਏ, ਕਿਸੇ ਨੇ ਪੈਟਰੋਲ ਪੰਪ ਲਾਇਆ ਹੋਇਆ, ਗੈਸ ਸਟੇਸ਼ਨ, ਕਿਸੇ ਦਾ ਸ਼ਰਾਬ ਦਾ ਠੇਕਾ ਵੀ ਹੈ ਉੱਥੇ। ਜਿਹੜੇ ਪ੍ਰਬੰਧਕ ਕਮੇਟੀਆਂ ਵਾਲੇ ਬੈਠੇ ਨੇ ਨਾ, ਇਹ ਸਾਰੇ ਹਰਾਮਖੋਰ ਨੇ। ਇਹ ਵੀਡੀਓ ਮੈਨੂੰ ਪਤਾ ਸ਼ਾਮ ਨੂੰ ਚੱਲਣੀ ਹੈ, ਤੁਹਾਡੇ ਕੈਨੇਡਾ ਵਿੱਚ ਟਾਈਮ ਦਿਨ ਦਾ ਹੋ ਜਾਣਾ। ਤੇ ਜਿਹੜਾ ਵੀ ਵੀਡੀਓ ਸੁਣੂਗਾ ਉਹਨੂੰ ਬੇਨਤੀ ਹੈ ਵੀ ਜਿਹੜੀ ਮੈਂ ਗੱਲ ਕਹੀ ਹੈ ਇਹਦੇ ਵਿੱਚ ਝੂਠ ਦੱਸਿਓ ਕੀ ਹੈ। ਇਹ ਕਹਿੰਦੇ ਕਹਿੰਦੇ ਨਗਰ ਕੀਰਤਨ ਤੇ ਇਕੱਠ ਹੁੰਦਾ ਪੰਜ ਛੇ ਲੱਖ ਬੰਦੇ ਦਾ ਤੇ ਚਾਰ ਲੱਖ ਡਾਲਰ ਕਹਿੰਦੇ ਇਨਕਮ ਹੁੰਦੀ ਹੈ, ਯਾਨੀ ਕਿ ਚਾਰ ਲੱਖ ਦਾ ਚੜ੍ਹਾਵਾ ਹੁੰਦਾ ਹੈ। ਖਰਚਾ ਕਹਿੰਦੇ ਕਰਦੇ ਆ ਸਾਢੇ ਨੌ ਲੱਖ, ਫਿਰ ਸਾਢੇ ਪੰਜ ਲੱਖ ਤੁਸੀਂ ਕਿੱਥੋਂ ਪੂਰਾ ਕਰਦੇ ਹੋ? ਇਹ ਬੇਵਕੂਫ ਕਿਹਨੂੰ ਬਣਾ ਰਹੇ ਹੋ? ਕੈਨੇਡਾ ਦੇ ਲੋਕਾਂ ਨੂੰ ਬੇਨਤੀ ਹੈ, ਨਾ ਆਪਣੇ ਖੂਨ ਪਸੀਨੇ ਦੀ ਕਮਾਈ ਇਹਨਾਂ ਦੇ ਹਵਾਲੇ ਕਰੋ। ਤੁਹਾਡੇ ਬੱਚੇ ਨੇ। ਬਾਬੇ ਨਾਨਕ ਦਾ ਇਹ ਸਿਧਾਂਤ ਨਹੀਂ ਹੈਗਾ। ਬਾਬੇ ਨਾਨਕ ਨੇ ਤਾਂ ਘਾਲ ਖਾਏ ਕਿਸੋ ਹੱਥੋਂ ਦੇ, ਨਾਨਕ ਰਾਹ ਪਛਾਣੈ ਸੇ ਇਹ ਕਿਹਾ। ਤੁਹਾਡੀ ਕਮਾਈ ਤੇ ਇਹ ਕਲੋਲਾਂ ਕਰਦੇ ਨੇ, ਬਾਜੋ ਇਹਨਾਂ ਤੋਂ। ਨਾ ਆਪਣੇ ਖੂਨ ਪਸੀਨੇ ਦੀ ਕਮਾਈ ਇਹਨਾਂ ਦੀਆਂ ਗੋਲਕਾਂ ਵਿੱਚ ਪਾਓ। ਸ਼ਰੇਆਮ ਇਹ ਬੰਦੇ ਝੂਠ ਬੋਲੀ ਜਾਂਦੇ ਆ। ਔਰ ਇਹ ਉਹ ਭਗੌੜੇ ਨੇ ਜਿਹੜੇ ਬਲੈਕ ਲਿਸਟ ਵਿੱਚ ਪਾਏ ਹੋਏ ਨੇ ਭਾਰਤ ਸਰਕਾਰ ਨੇ, ਇੰਡੀਆ ਇਹ ਆ ਨਹੀਂ ਸਕਦੇ। ਔਰ ਕਿੱਡੀਆਂ ਕਿੱਡੀਆਂ ਦੀਆਂ ਉਮਰਾਂ ਹੋ ਗਈਆਂ, ਪ੍ਰੈਸ ਕਾਨਫਰੰਸ ਕਰੀ ਜਾਂਦੇ ਨੇ, ਉੱਥੇ ਕਿਸੇ ਨੂੰ ਬੋਲਣ ਦੀ ਅਕਲ ਨਹੀਂ, ਧੇਲੇ ਦੀ ਅਕਲ ਨਹੀਂ, ਕਿੱਦਾਂ ਬੋਲਣਾ। ਸ਼ਰੇਆਮ ਜਿਵੇਂ ਇੱਥੇ ਅੜਵਾਈ ਕਰਦੇ ਸੀ ਨਾ, ਉਦਾਂ ਦੀ ਅੜਵਾਈ ਉੱਥੇ ਕਰਦੇ ਆ। ਹੁਣ ਆਹ ਸਭ ਤੋਂ ਵੱਡਾ ਝੂਠ ਹੈ ਕਿ ਖਰਚਾ ਹੋ ਗਿਆ ਸਾਢੇ ਨੌ ਲੱਖ ਤੇ ਸਾਡੇ ਕੋਲ ਇਨਕਮ ਹੋਈ ਚਾਰ ਲੱਖ ਡਾਲਰ। ਵੀ ਐਡਾ ਕਿਹੜਾ ਬੇਵਕੂਫ ਹੈ ਜਿਹੜਾ ਚਾਰ ਲੱਖ ਇਨਕਮ ਹੋਵੇ ਤੇ ਸਾਢੇ ਨੌ ਲੱਖ ਖਰਚਾ ਕਰਦੇ। ਹੁਣ ਜਿਹੜਾ ਸਾਢੇ ਪੰਜ ਲੱਖ ਖਰਚਾ ਤੁਸੀਂ ਵੱਧ ਕੀਤਾ ਉਹ ਕਿੱਥੋਂ ਆਇਆ, ਦੱਸੋਗੇ? ਜਾਂ ਫਿਰ ਕੌਮ ਨੂੰ ਜਾਂ ਪੰਜਾਬੀਆਂ ਨੂੰ, ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਠੇਕਾ ਲਿਆ ਹੋਇਆ? ਕੈਨੇਡਾ ਦੇ ਲੋਕਾਂ ਨੂੰ ਬੇਨਤੀ ਹੈ, ਵੀਡੀਓ ਸੁਣਿਓ, ਸ਼ੇਅਰ ਕਰਿਓ ਵੱਧ ਤੋਂ ਵੱਧ ਔਰ ਦੱਸਿਓ ਵੀ ਕਿੰਨਾ ਕੁ ਝੂਠ ਬੋਲਦੇ ਨੇ ਹਰਾਮਖੋਰ। ਦਸ਼ਮੇਸ਼ ਗੁਰਦੁਆਰਾ ਜਿਹੜਾ ਸਰੀ ਦੇ ਵਿੱਚ ਹੈ, ਉੱਥੋਂ ਦੀ ਗੱਲ ਕੀਤੀ ਹੈ ਮੈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।